ਦਿਜ ਜਮਦਗਨ ਜਗਤ ਮੋ ਸੋਹਤ। ਜਮਦਗਨ ਨਾਂ ਦਾ ਮੁਨੀ ਦਿਜ ਜਗਤ ਵਿੱਚ ਬਿਰਾਜਦਾ ਹੈ। ਨਿਤ ਉਠ ਕਰਤ ਅਗਨ ਔਗਨ ਹਤ। ਉਹ ਨਿਤ ਉੱਠ ਕੇ ਸਾਧਨਾ ਰਾਹੀਂ ਸਾਰਿਆਂ ਪਾਪਾਂ ਨੂੰ ਨਸ਼ਟ ਕਰਦਾ ਹੈ। ਤਹ ਤੁਮ ਧਰੋ ਬਿਸਨ ਅਵਤਾਰਾ। ਹੇ ਵਿਸ਼ਨੂੰ, ਤੁਸੀਂ ਉਸ ਦੇ ਘਰ ਜਾ ਕੇ ਅਵਤਾਰ ਧਾਰਨ ਕਰੋ। ਹਨੋ ਸਕਰ ਤੇ ਸਤਰ ਸੁਧਾਰਾ। ਅਤੇ ਇੰਦਰ ਦੇ ਵੈਰੀਆਂ ਨੂੰ ਚੰਗੀ ਤਰ੍ਹਾਂ ਮਾਰ ਦਿਓ। ਭੁਜੰਗ ਪ੍ਰਿਆਤ ਛੰਦ। ਜਿਉ ਜਮਦਗਨੰ ਦਿਜੰ ਆਵਤਾਰੀ। ਜਮਦਗਨ ਬ੍ਰਾਹਮਣ ਦੇ ਘਰ ਵਿਸ਼ਨੂੰ ਨੇ ਅਵਤਾਰ ਲਿਆ। ਭਇਓ ਰੇਣੁਕਾ ਤੇ ਕਵਾਚੀ ਕੁਠਾਰੀ। ਉਹ ਕਵਚ ਅਤੇ ਕੁਹਾੜਾ ਧਾਰਨ ਕਰਨ ਵਾਲਾ ਰੇਣੁਕਾ ਦੀ ਕੁੱਖ ਤੋਂ ਹੋਇਆ ਸੀ। ਧਰਿਓ ਛਤਰੀਆ ਪਾਤ ਕੋ ਕਾਲ ਰੂਪੰ। ਇਉਂ ਪ੍ਰਤੀਤ ਹੁੰਦਾ ਸੀ ਕਿ ਛਤਰੀਆਂ ਨੂੰ ਮਾਰਨ ਲਈ ਕਾਲ ਨੇ ਹੀ ਇਹ ਰੂਪ ਧਾਰਨ ਕੀਤਾ ਹੋਵੇ। ਹਨਿਓ ਜਾਏ ਜੋਨੈ ਸਹੰ ਸ਼ਾਸਤਰੰ ਭੂਪੰ। ਜਿਸ ਨੇ ਸਹਿਸ ਬਾਹੂ ਰਾਜੇ ਨੂੰ ਮਾਰਿਆ ਸੀ। ਕਹਾ ਗਮ ਏਤੀ ਕਥਾ ਸਰਬ ਪਾਖੋ। ਇਤਨੀ ਮੇਰੀ ਸਮਰੱਥਾ ਨਹੀਂ ਕਿ ਸਾਰੀ ਕਥਾ ਸੁਣਾਵਾਂ। ਕਥਾ ਬ੍ਰਿਧ ਤੇ ਥੋਰੀਐ ਬਾਤ ਰਾਖੋ। ਕਥਾ ਵੱਧ ਨਾ ਜਾਏ, ਇਸ ਲਈ ਥੋੜੀ ਗੱਲ ਹੀ ਦੱਸਦਾ ਹਾਂ। ਭਰੇ ਗਰਭ ਛਤਰੀ ਨਰੇਸੰ ਅਪਾਰੰ। ਅਪਾਰ ਛਤਰੀ ਰਾਜੇ ਹੰਕਾਰ ਨਾਲ ਭਰੇ ਹੋਏ ਸਨ। ਤਿਨੈ ਨਾਸ ਕੋ ਪਾਨ ਧਾਰਿਓ ਕੁਠਾਰੰ। ਉਹਨਾਂ ਦੇ ਨਾਸ਼ ਲਈ ਪਰਸ਼ੂਰਾਮ ਨੇ ਆਪਣੇ ਹੱਥ ਵਿੱਚ ਕੁਹਾੜਾ ਧਾਰਨ ਕੀਤਾ। ਹੁਤੀ ਨੰਦਨੀ ਸਿੰਧ ਜਾ ਕੀ ਸਪੁੱਤਰੀ। ਘਟਨਾ ਦਾ ਪਿਛੋਕੜ ਇਹ ਸੀ ਕਿ ਕਾਮਧੇਨ ਗਊ ਦੀ ਨੰਦਨੀ ਨਾਂ ਦੀ ਪੁੱਤਰੀ ਸੀ। ਤਿਸੈ ਮਾਘ ਹਾਰਿਓ ਸਹਿਸ ਸ਼ਾਸਤਰ ਛਤਰੀ। ਉਸ ਨੂੰ ਸਹਿਸ ਬਾਹੂ ਛਤਰੀ ਜਮਦਗਨ ਪਾਸੋਂ ਮੰਗ ਮੰਗ ਕੇ ਥੱਕ ਗਿਆ। ਲਿਓ ਛੀਨ ਗਾਇੰ ਹਤਿਓ ਰਾਮ ਤਾਤੰ। ਮੌਕਾ ਤਾੜ ਕੇ ਉਸਨੇ ਗਊ ਖੋਹ ਲਈ ਅਤੇ ਪਰਸ਼ੂਰਾਮ ਦੇ ਪਿਤਾ ਜਮਦਗਨ ਨੂੰ ਮਾਰ ਦਿੱਤਾ। ਤਿਸੀ ਬੈਰ ਕੀਨੇ ਸਭੈ ਭੂਪ ਪਾਤੰ। ਉਸੇ ਵੈਰ ਕਰਕੇ ਪਰਸ਼ੂਰਾਮ ਨੇ ਸਾਰਿਆਂ ਛਤਰੀ ਰਾਜਿਆਂ ਦਾ ਇੱਕ ਹੀ ਵਾਰ ਨਾਸ਼ ਕੀਤਾ। ਗਈ ਬਾਲ ਤਾਤੇ ਲਿਓ ਸੋਧ ਤਾਕੋ। ਇਸ ਕਰਕੇ ਜਮਦਗਨ ਦੀ ਪਤਨੀ ਵਣ ਵਿੱਚ ਗਈ ਅਤੇ ਪਰਸ਼ੂਰਾਮ ਨੂੰ ਲੱਭ ਲਿਆ।
ਹਨਿਓ ਤਾਤ ਮੇਰੋ ਕਹੋ ਨਾਮ ਵਾਕੋ। ਉਸ ਨੂੰ ਸਾਰੀ ਗੱਲ ਦੱਸੀ। ਉੱਤਰ ਵਿੱਚ ਪਰਸ਼ੂਰਾਮ ਨੇ ਕਿਹਾ, ਜਿਸ ਨੇ ਮੇਰੇ ਪਿਤਾ ਨੂੰ ਮਾਰਿਆ ਹੈ ਉਸ ਦਾ ਨਾਂ ਦੱਸੋ। ਰੇਣੁਕਾ ਨੇ ਨਾਂ ਦੱਸਿਆ। ਸਹਨ ਸ਼ਾਸਤਰ ਭੂਪੰ ਸੁਣਿਓ ਸ਼ਰੋਣ ਨਾਮੰ। ਜਦੋਂ ਪਰਸ਼ੂਰਾਮ ਨੇ ਸਹਿਸ ਬਾਹੂ ਰਾਜੇ ਦਾ ਨਾਂ ਕੰਨਾਂ ਨਾਲ ਸੁਣਿਆ, ਗੇਹ ਸ਼ਸਤਰ ਅਸਤਰੰ ਚਲਿਓ ਤੌਨ ਠਾਮੰ। ਤਾਂ ਅਸ਼ਤਰ ਸ਼ਸਤਰ ਪਕੜ ਕੇ ਉਸ ਦੇ ਟਿਕਾਣੇ ਨੂੰ ਤੁਰ ਪਿਆ। ਕਹੋ ਰਾਜ ਮੇਰੋ ਹਨਿਓ ਤਾਤ ਕੈਸੇ। ਉੱਥੇ ਪਹੁੰਚ ਕੇ ਪਰਸ਼ੂਰਾਮ ਨੇ ਸਹਿਸ ਬਾਹੂ ਨੂੰ ਪੁੱਛਿਆ, ਹੇ ਰਾਜਨ ਦੱਸੋ, ਤੁਸੀਂ ਮੇਰੇ ਪਿਤਾ ਨੂੰ ਕਿਵੇਂ ਮਾਰਿਆ? ਅਬੈ ਜੁੱਧ ਜੀਤੋ ਹਨੋ ਤੋਹੇ ਤੈਸੇ। ਹੁਣੇ ਮੈਂ ਤੈਨੂੰ ਯੁੱਧ ਵਿੱਚ ਜਿੱਤਾਂਗਾ ਅਤੇ ਉਸੇ ਤਰ੍ਹਾਂ ਮਾਰਾਂਗਾ। ਕਹਾਂ ਮੂੜ ਬੈਠੋ ਸੋ ਅਸਤਰੰ ਸੰਭਾਰੋ। ਹੇ ਮੂਰਖ ਰਾਜੇ, ਤੂੰ ਕਿਸ ਲਈ ਬੈਠਾ ਹੈ? ਅਸਤਰ ਸੰਭਾਲ। ਚਲੋ ਭਾਜ ਨਾ ਤੋ ਸਭੈ ਸ਼ਸਤਰ ਡਾਰੋ। ਨਹੀਂ ਤਾਂ ਸਾਰੇ ਸ਼ਸਤਰ ਸੁੱਟ ਕੇ ਭੱਜ ਜਾ। ਸੁਣੇ ਬੋਲ ਬੰਕੇ ਭਰਿਓ ਭੂਪ ਕੋਪੰ। ਪਰਸ਼ੂਰਾਮ ਦੇ ਜਦੋਂ ਇਸ ਤਰ੍ਹਾਂ ਦੇ ਕੌੜੇ ਬਚਨ ਸੁਣੇ ਤਾਂ ਰਾਜਾ ਕ੍ਰੋਧ ਨਾਲ ਭਰ ਗਿਆ। ਉਠਿਓ ਰਾਜ ਸਰਦੂਲ ਲੈ ਪਾਨ ਤੋਪੰ। ਅਤੇ ਸਿੱਧੀ ਤਲਵਾਰ ਲੈ ਕੇ ਸ਼ੇਰ ਵਾਂਗ ਉੱਠਿਆ। ਹਠਿਓ ਖੇਤ ਖੂਨੀ ਦਿਜੰ ਖੇਤਰ ਹਾਇਓ। ਰਾਜਾ ਹੱਠ ਕਰਕੇ ਖਲੋ ਗਿਆ ਕਿ ਹੁਣੀ ਖੂਨੀ ਬ੍ਰਾਹਮਣ ਨੂੰ ਯੁੱਧ ਭੂਮੀ ਵਿੱਚ ਮਾਰਦਾ ਹਾਂ। ਚਿਹੇ ਆਜ ਹੀ ਯੁੱਧ ਮੋ ਸੋ ਮਚਾਇਓ। ਕਿਉਂਕਿ ਇਹ ਅੱਜ ਹੀ ਮੇਰੇ ਨਾਲ ਯੁੱਧ ਮਚਾਉਣਾ ਚਾਹੁੰਦਾ ਹੈ। ਤੇ ਸੂਰ ਸਰਬੰ ਸੁਨੇ ਬੈਨ ਰਾਜੰ। ਰਾਜੇ ਦੇ ਬੋਲ ਸੁਣ ਕੇ ਸਾਰੇ ਸੂਰਮੇ ਚੱਲ ਪਏ। ਚੜਿਓ ਕ੍ਰੋਧ ਜੁੱਧੰ ਸਜੇ ਸਰਬ ਸਾਜੰ। ਯੁੱਧ ਲਈ ਉਹਨਾਂ ਨੂੰ ਕ੍ਰੋਧ ਚੜ ਗਿਆ ਅਤੇ ਸਾਰਾ ਸਾਜ ਸਮਾਨ ਸਜਾ ਲਿਆ। ਗਦਾ ਸਹਿਥੀ ਸੂਲ ਸੇਲੰ ਸੰਭਾਰੀ। ਉਹਨਾਂ ਨੇ ਗਦਾ ਸਹਿਥੀ ਤ੍ਰਿਸ਼ੂਲ ਅਤੇ ਬਰਛੇ ਸੰਭਾਲ ਲਏ। ਚਲੇ ਯੁੱਧ ਕਾਜੰ ਬੜੇ ਛਤਰ ਧਾਰੀ। ਵੱਡੇ ਵੱਡੇ ਛਤਰਧਾਰੀ ਯੋਧੇ ਯੁੱਧ ਕਰਨ ਲਈ ਚੜ ਚੱਲੇ। ਨਰਾਜ ਛੰਦ। ਕਿਰਪਾਨ ਪਾਨ ਧਾਰ ਕੈ। ਤਲਵਾਰ ਨੂੰ ਹੱਥ ਵਿੱਚ ਫੜ ਕੇ ਚਲੇ ਬਲੀ ਪੁਕਾਰ ਕੈ। ਸੂਰਮੇ ਲਲਕਾਰਦੇ ਹੋਏ ਚੱਲ ਪਏ। ਸੋ ਮਾਰ ਮਾਰ ਭਾਖਹੀ। ਉਹ ਮਾਰੋ ਮਾਰੋ ਬੋਲ ਰਹੇ ਸਨ। ਸਰੋਗ ਸਰੋਣ ਚਾਖਹੀ।
ਅਤੇ ਉਹਨਾਂ ਦੇ ਤੀਰ ਲਹੂ ਚੱਖ ਰਹੇ ਸਨ। ਸੰਜੋਏ ਸਹਿਥੀਨ ਲੈ, ਕਵਚ ਸਰੀਰ ਉੱਤੇ ਧਾਰਨ ਕਰਕੇ ਅਤੇ ਹੱਥਾਂ ਵਿੱਚ ਸਹਿਥੀਆਂ ਲੈ ਕੇ। ਚੜੇ ਸੁਬੀਰ ਰੋਸ ਕੈ, ਕ੍ਰੋਧਵਾਨ ਹੋ ਕੇ ਸੂਰਮੇ ਚੜ੍ਹ ਚੱਲੇ। ਚਟਾਕ ਚਾਬੰਕ ਉੱਠੇ, ਘੋੜਿਆਂ ਦੀਆਂ ਚਾਬੁਕਾਂ ਚਟਾਕ ਚਟਾਕ ਕਰਨ ਲੱਗੀਆਂ। ਸਹੰਸਰ ਸਾਇਕੰਗ ਬੁੱਠੈ, ਅਤੇ ਹਜ਼ਾਰਾਂ ਤੀਰ ਵਰਨ ਲੱਗੇ। ਰਸਾਵਲ ਛੰਦ। ਭਏ ਏਕ ਠੌਰੇ, ਸਾਰੇ ਸੂਰਮੇ ਇੱਕ ਥਾਂ ਤੇ ਇਕੱਠੇ ਹੋ ਗਏ। ਸਭੈ ਸੂਰ ਦੌਰੇ, ਅਤੇ ਸਾਰਿਆਂ ਨੇ ਦੌੜ ਕੇ ਲਇਓ ਘੇਰ ਰਾਮੰ, ਪਰਸ਼ੂਰਾਮ ਨੂੰ ਇੰਜ ਘੇਰ ਲਿਆ। ਘਟਾ ਸੂਰ ਸਿਆਮੰ, ਜਿਵੇਂ ਕਾਲੀਆਂ ਘਟਾਵਾਂ ਸੂਰਜ ਨੂੰ ਘੇਰਦੀਆਂ ਹਨ। ਕਮਾਨੰਗ ਕੜੰਕੇ, ਕਮਾਨਾਂ ਕੜਕ ਰਹੀਆਂ ਸਨ। ਭਏ ਨਾਦ ਬੰਕੇ, ਭਿਆਨਕ ਨਾਦ ਹੋ ਰਹੇ ਸਨ। ਘਟਾ ਜਾਣ ਸਿਆਹੰ, ਮਾਨੋ ਕਾਲੀਆਂ ਘਟਾਵਾਂ ਚੜ੍ਹ ਆਈਆਂ ਹੋਣ। ਚੜਿਓ ਤਿਉ ਸਿਪਾਹੰ, ਸੈਨਿਕ ਇਸ ਤਰ੍ਹਾਂ ਚੜ੍ਹੇ ਹਨ। ਭਏ ਨਾਦ ਪੰਕੇ, ਬੜੇ ਡਰਾਵਣੇ ਨਾਦ ਹੋਣ ਲੱਗੇ। ਸੁਸੇਲੰਗ ਧਮੰਕੇ, ਬਰਛਿਆਂ ਦੀ ਧਮਕ ਪੈਣ ਲੱਗੀ। ਗਜਾ ਜੂਹ ਗੱਜੇ, ਹਾਥੀਆਂ ਦੇ ਝੁੰਡ ਗੱਜਣ ਲੱਗੇ। ਸੁਭੰ ਸੰਜ ਸੰਜੇ, ਜਿਨ੍ਹਾਂ ਨੇ ਸੁੰਦਰ ਕਵਚ ਸਜਾਏ ਹੋਏ ਸਨ। ਚਹੂੰ ਔਰ ਢੁਕੇ, ਸੂਰਮੇ ਚੌਹਾਂ ਪਾਸਿਆਂ ਤੋਂ ਢੁੱਕ ਰਹੇ ਸਨ। ਗਜੰ ਜੂਹ ਝੂਕੇ, ਅਤੇ ਹਾਥੀਆਂ ਦੇ ਝੁੰਡਾਂ ਨੂੰ ਅੱਗੇ ਝੋਂਕਦੇ ਸਨ। ਸਰੰ ਬ੍ਰਹਿਯੁ ਛੂਟੇ, ਬਹੁਤ ਸਾਰੇ ਤੀਰ ਛੱਡ ਰਹੇ ਸਨ। ਰਿਪੰ ਸੀਸ ਫੂਟੇ, ਅਤੇ ਵੈਰੀਆਂ ਦੇ ਸਿਰ ਫੁੱਟ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।